ਹਾਂ, ਹੀ ਚੀਰ ਲਾ, ਥੋੜਾ ਚੀਰ ਲਾ।
ਮੈਂ ਤਾਂ ਬਾਹਲਾ ਖਾਊਂ।
ਬਾਹਲਾ ਖਾ ਲਈ ਹੈ, ਟੇਢੇ ਲੋਟ। ਬਾਕੀ ਫਰਿੱਜ 'ਚ ਹੀ ਰੱਖ ਦੀ, ਚੰਗਾ।
ਭਾਰੀ ਹੈ।
ਬਾਹਲਾ ਲੈ ਡੋਂਗੇ ਜੇ ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸਿੱਧੂ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਲ ਜੀ ਮੇਰੇ ਵੀ ਸਿਰ ਵਾਹ ਕੇ ਹਟੀ ਸੀ, ਮੈਂ ਨਿਕਲ ਗਏ ਵਾਲ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਤੇ ਅੱਗੇ ਵੀ ਸ਼ੇਅਰ ਕਰ ਦਿਆ ਕਰੋ। ਟਾਈਮ ਹੋ ਗਿਆ ਹੁਣ 4:30 ਦਾ ਟਾਈਮ ਹੋ ਗਿਆ ਮੈਨੂੰ ਲੱਗਦਾ, ਕਿ 4:45 ਹੋ ਗਏ, 4:30 ਹੀ ਹੋ ਗਏ। ਤੇ ਹੁਣ ਮੈਂ ਸਿੱਟ ਕੇ ਆਈ ਹਾਂ ਗੋਹਾ। ਚੱਲ ਹੁਣ ਬਸ ਹਰਮਨ ਦਾ ਡੈਡੀ ਘਰੇ ਹੁੰਦਾ ਗਾ। ਪਹਿਲਾਂ ਮੈਨੂੰ ਬਹੁਤ ਕੰਮ ਰਿਹਾ, ਕਣਕ ਦੀ ਵਾਢੀ ਸੀ, ਇੰਨੇ ਚਿਰ ਮਸ਼ੀਨ ਤੇ ਲੱਗਾ ਸੀ। ਹੁਣ ਚੱਲ ਕੱਖ ਵੀ ਰਲਾ ਦਿੰਦਾ, ਉਹ ਪਾਣੀ ਪਿਆ ਕੇ ਹਟਿਆ। ਤੇ ਮੈਂ ਹੁਣ ਸਿੱਟ ਕੇ ਆਈ ਹਾਂ ਗੋਹਾ, ਨਹਾ ਕੇ ਹਟੀ ਸੀਗੀ। ਅੱਜ ਆਪਾਂ ਜਾਂਦੇ ਆਂਗੇ ਬਾਬੇ ਨਾਥ ਤੇ, ਵੰਡ ਕੇ ਆਉਂਦੇ ਹਾਂ ਮਦਾਣਾ ਕਣਕ ਦਾ, ਹਨਾ, ਹਿਸਾਬ ਕਿਤਾਬ। ਅੱਜ ਗਏ ਸੀਗੇ ਕਰਨ ਬੁਢਲਾਡੇ ਤੇ ਇੱਕ ਲਿਆ ਕੇ ਦਿੱਤਾ ਹੈ ਇਹਨਾਂ ਨੂੰ। ਜੋਤ ਨਾ ਕੱਲ੍ਹ ਬਿਮਾਰ ਜਿਹਾ ਹੋ ਗਿਆ ਸੀਗਾ, ਖਰਬੂਜਾ ਮੰਗਦਾ ਸੀ। ਮੈਂ ਕਿਹਾ ਖਰਬੂਜਾ ਨਹੀਂ ਸਹੀ ਹੁੰਦਾ, ਖਰਬੂਜਾ ਤਾਂ ਚੰਗੇ ਭਲੇ ਨੂੰ ਬਿਮਾਰ ਕਰ ਦਿੰਦਾ। ਤੇ ਮੈਂ ਆਖਿਆ ਚੱਲ ਆਹ ਪਪੀਤਾ ਮੰਗਾ ਲਓ। ਕੀ ਕਰਦੀ ਹੈ? ਤੇ ਪਪੀਤਾ ਲਿਆਂਦਾ, ਹੁਣੇ ਚੀਰਦਾ। ਠੰਡਾ ਹੋ ਗਿਆ ਮਾੜਾ ਜਿਹਾ?
ਹਾਂ ਮੰਮੀ, ਆ ਵੀ।
ਗਰਮੀ ਲੱਗਾ ਚੀਰ ਤਾਂ ਅੱਧਾ ਘੰਟਾ ਹੋਇਆ ਫਿਰ।
ਆ ਵੀ ਲਾ।
ਹਾਂ, ਇਹ ਤਾਂ ਲਹੂਗਾ। ਓਹੋ, ਜੋ ਤਾਂ ਸਾਰੇ ਦਾ ਲਾਉਣਾ ਸੀ ਪੁੱਤ, ਇਕੱਠੇ ਦਾ ਪਹਿਲਾਂ।
ਲਾ ਦੇ ਮੰਮੀ।
ਫਾੜੀਆਂ ਛੋਟੀਆਂ ਕਰ ਲੈ ਪੁੱਤ। ਬੀਸ ਚਾਚਾ ਚੰਗੀ ਤਰ੍ਹਾਂ ਤਾਂ ਲਾਂਦਾ ਦੇ ਉੱਤੇ ਪਏ ਨੇ।
ਬਾਅਦ ਚ ਲਾ ਲਓ, ਖਾਂਦੇ।
ਆ। ਫਾਟਕ ਤੇ ਮੁੜ ਕੇ ਫਿਰ ਕੀ ਕਰਨਾ ਸੀ ਉਹ?
ਉਹ ਤਾਂ ਐਂ ਕਹਿੰਦੇ, ਕਹਿੰਦੇ ਸੂਏ ਤੇ ਚੱਲੀਏ, ਮੈਂ ਕਿਹਾ ਮੈਂ ਨਹੀਂ ਚੱਲਣਾ।
ਕਿੱਥੇ ਚੱਲੀਏ?
ਸੂਏ ਤੇ। ਮੈਂ ਕਿਹਾ ਮੈਂ ਕਿਤੇ ਨਾ
ਸੂਏ ਤੇ ਨਹੀਂ ਜਾਣਾ, ਕਿ ਮੈਂ ਨਹੀਂ ਜਾਂਦਾ ਸੂਏ ਤੇ।
ਮੈਂ ਕਿਹਾ ਮੈਂ ਕਿਤੇ ਨਹਾਤੀ ਨਹੀਂ।
ਹੁਣ ਵੀ ਤੇਰੇ ਸਕੂਲ 'ਚ ਹੀ ਨੇ, ਉਹੀ ਆਏ ਸੀ, ਕਹਿੰਦੇ ਹੁਣ ਸਕੂਲ ਨਹੀਂ ਆਇਆ ਅੱਜ।
ਕਹਿੰਦੇ।
ਕਹਿੰਦੇ ਸੀ। ਟਾਈਮ ਹੋ ਗਿਆ 4:30 ਦਾ ਤੇ ਅੱਜ ਫਿਰ ਨਾ ਬੱਦਲਵਾਈ ਜੀ ਫੇਰ ਕੱਢੀ ਖੜਾ ਰੱਬ। ਉਹ ਚੱਲ ਵਧੀਆ, ਮੌਸਮ ਵਧੀਆ ਠੰਡਾ ਹੈਗਾ, ਗਰਮੀ ਨਹੀਂ ਲੱਗਦੀ। ਤੇ ਥੋੜ੍ਹੇ ਥੋੜ੍ਹੀਆਂ ਭੂਰ ਜੀ ਕਣੀਆਂ ਦੇ ਵੀ ਆਈ ਸੀਗੀ, ਅੱਧਾ ਘੰਟਾ ਹੋ ਗਿਆ ਉਦੋਂ ਧੁੱਪ ਜੀ ਚ ਆਈ ਜਾਂਦੀਆਂ ਸੀ ਬਰੀਕ ਬਰੀਕ ਕਣੀਆਂ ਜੀ, ਪਰ ਹੁਣ ਤਾਂ ਹਟ ਗਈਆਂ।
ਖਾ ਲਾ, ਚਾਰ ਕੁ ਫਾੜੀਆਂ ਰੱਖੀਆਂ ਨੇ, ਜੇ ਹੋਰ ਚੀਰਨਾ ਤਾਂ ਹੋਰ ਚੀਰ ਲਓ। ਇਹ ਤਾਂ ਥੋੜਾ ਚੀਰਿਆ ਜੋਤ ਨੇ, ਘੱਟ ਮਿੱਠਾ ਹੈ ਨਾ ਥੋੜਾ ਜਿਹਾ।
ਮਿੱਠਾ ਜਿਹਾ ਕਰਦਾ ਨਹੀਂ, ਪਿਘਲਾ ਜਿਹਾ ਕਰਦਾ।
ਇੱਕ ਤੂੰ ਚੱਕ ਵੱਡਾ ਲੈ ਆ, ਅੱਧਾ ਕੱਖ ਹੈ ਤੈਨੂੰ ਛੋਟਾ ਮੈਂ।
ਹਾਂ, ਤਾਂ ਚੱਲ ਖਾਓ ਕਦਾ ਲਿਆਓ।
ਲੋ ਜੀ, 5 ਵੱਜ ਗਏ, ਹੁਣ ਆਪਾਂ ਵੀ ਨਿਕਲੀਏ ਬਾਹਰ, ਕੰਮ ਕਰੀਏ ਤੇ ਚੱਲੀਏ। ਹਰਮਨ ਤਿਆਰ ਹੁੰਦੀ ਹੈਗੀ, ਬਾਬੇ ਤੇ ਜਾ ਕੇ ਆਵਾਂਗੇ। ਤੇ ਆਪਾਂ ਐਤਕੀ ਉਹ ਨਹੀਂ ਲਿਆਂਦਾ ਹਨਾ, ਉਹ ਨਹੀਂ ਹੁੰਦੇ ਪਕੌੜੇ ਜਿਹੇ, ਸਿਲਾਂ ਜਿਹੀਆਂ ਲਿਆਂਦੀਆਂ ਨਾ,
ਆਲੂ।
ਉਹ ਲਿਆਉਣਾ ਨਹੀਂ ਜੀ ਕਰਦਾ। ਲੋਕ ਫਸਲ ਵੇਚ ਕੇ ਲਿਆਉਂਦੇ ਹੁੰਦੇ ਨੇ ਸਿਲਾਂ, ਅਸੀਂ ਪਪੀਤਾ ਲਏ ਅੱਜ ਤੇ ਬਦਾਨਾ ਲਏ ਬਾਬਿਆਂ ਤੇ ਵੰਡਣ ਨੂੰ। ਮੈਂ ਹਰਮਨ ਦੇ ਨਾਲ ਤਾਂ ਕਰਦੀ ਆ ਤਿਆਰ ਜੋਤ ਨਾਲੇ। ਹਜੇ ਰੁਮਾਲ ਪਤਾ ਨਹੀਂ ਕਿੱਥੇ ਹੋਊਗੀ, ਕਿੱਦੇ ਦੀ ਵਰਤੀ ਨਹੀਂ ਕਦੇ। ਰੁਮਾਲ ਭਾਲਦੀ ਹਾਂ। ਹਰਮਨ ਨੂੰ ਕਹਿਤਾ ਜੇ ਰੁਮਾਲ ਕਿੱਥੇ, ਕਹਿੰਦਾ ਮੈਨੂੰ ਕੀ ਪਤਾ ਹੈ, ਮੈਨੂੰ ਕੀ ਪਤਾ ਹੈ। ਇਹ ਪਾ ਕੇ ਆਵਾਂਗੇ ਆਪਾਂ ਜੋਤਾਂ 'ਚ ਘਿਓ। ਮੰਗਲਵਾਰ ਆ ਨਾ ਅੱਜ, ਬਾਬੇ ਨਾਥ ਤੇ ਤੇ ਹਨੂਮਾਨ ਤੇ ਆਪਣੇ ਬਣਿਆ ਹੋਇਆ ਹੈਗਾ ਹਨੂਮਾਨ ਦਾ ਮੰਦਿਰ ਤੇ ਬਾਬੇ ਨਾਥ ਦੀ ਸਵਾਦ ਆਪਣੇ ਬਹੁਤ ਮੰਨਤਾ, ਸਾਰਾ ਪਿੰਡ ਮੰਨਦਾ ਹੈਗਾ ਉਹਨੂੰ। ਤੇ ਵੀ ਫਸਲ ਵਾੜੀ ਵੇਚ ਕੇ ਹਨਾ ਆਪਾਂ ਜ਼ਰੂਰ ਜਾਂਦੇ, ਵੈਸੇ ਤਾਂ ਉਹ ਵੀ ਜਾਂਦੇ ਆ ਵੀ ਜੇ ਪਸ਼ੂ ਸੂਵੇ, ਭਾਵੇਂ ਆਏ ਮੰਗਲਵਾਰ ਜਾਈ ਆ ਆਪਦੀ ਖੁਸ਼ੀ ਨਾਲ, ਪਰ ਬਸ ਘੋਲ ਹੋ ਜਾਂਦੀ ਹੈ, ਜਾਇਆ ਨਹੀਂ ਜਾਂਦਾ। ਤੇ ਅੱਜ ਆਪਾਂ ਜਾ ਕੇ ਆਵਾਂਗੇ। ਤੇ ਆਪਾਂ ਲਿਆਉਂਦੇ ਹੁੰਦੇ ਆਂਗੇ ਫਸਲ ਦੇ ਪੈਸਿਆਂ ਦੇ ਵਿੱਚੋਂ ਬਦਾਣਾ। ਹਿਸਾਬ ਕਿਤਾਬ ਕਰਨ ਗਏ ਸੀਗੇ ਤੇ ਆਪਾਂ ਥੋੜਾ ਜਿਹਾ ਅੱਧਾ ਭਰ ਕੇ ਲੈ ਜਾਂਗੇ ਇਹਦੇ ਵਿੱਚੋਂ। ਅੱਗੇ ਨਾ ਇਹ ਆਹ ਪਵਾ ਲਿਆਉਂਦੇ ਨੇ ਵਿੱਚ ਭੁਜੀਆ ਆਪਦੇ ਸਵਾਦ ਦੇ ਮਾਰੇ, ਵੀ ਭੁਜੀਆ ਬਦਾਣਾ ਵਧੀਆ ਲੱਗਦਾ ਖਾਣ 'ਚ। ਮੈਂ ਕਿਹਾ ਵੀ ਮਿੱਠਾ ਵੰਡੀ ਦਾ ਹੁੰਦਾ ਬਾਬੇ ਤੇ, ਤਾਂ ਭੁਜੀਆ ਨਾ ਪਵਾ ਕੇ ਲੈ ਵਿੱਚ। ਅੱਜ ਆਪਾਂ ਕੱਲਾ ਹੀ ਲਿਆਂਦਾ ਹੈਗਾ ਬਦਾਣਾ। ਮੈਂ ਲਿਆ ਭਰ ਕੇ ਲਿਆਉਣੀ ਆ ਪਲੇਟ, ਇਹ ਹੈਗਾ ਦੁੱਧ। ਬਸ ਜੋ ਆਹ ਆਪਾਂ ਘਿਓ ਆਪਾਂ ਜੋਤਾਂ 'ਚ ਪਾ ਆਵਾਂਗੇ। ਰੁਮਾਲ ਭਰ ਕੇ ਲਿਆਉਣੀ ਆ ਮੈਂ ਜੀ। ਇਹ ਦੇਤੀ ਆਪਾਂ ਰੁਮਾਲ ਉੱਪਰ, ਇਹਨੂੰ ਧਰ ਦਿੰਦੇ ਆ ਫਰਿੱਜ 'ਚ ਹਜੇ। ਬਾਬੇ ਵਾਲਾ ਨਾ ਜਿਹੜਾ ਭੋਗ ਲਵਾ ਕੇ ਬਸ ਆਪਾਂ ਲੈ ਕੇ ਆਵਾਂਗੇ ਸਮਾਧ ਤੋਂ ਮੋੜ ਕੇ, ਇਹਨੂੰ ਵਿੱਚ ਹੀ ਰਲਾ ਲਾਂਗੇ, ਵਿੱਚ ਹੀ ਰਲਾ ਕੇ ਫਿਰ ਖਾ ਲਾਂਗੇ। ਲਓ ਜੀ, ਓਨੇ ਟਾਈਮ 'ਚ ਮੈਂ ਬਣਾਉਣੀ ਹੈਗੀ ਸਬਜ਼ੀ, ਕੱਦੂ ਦੀ ਸਬਜ਼ੀ ਧਰਾਂਗੇ ਆਪਾਂ। ਤੇ ਮੈਂ ਕਿਹਾ ਚੱਲ ਹਰਮਨ ਨਹਾਉਂਦੀ ਹੈਗੀ, ਸਿਰ ਸੁਰ ਬਹੁਤੀ ਟਾਈਮ ਲਾ ਦੂਗੀ। ਮੈਂ ਇੰਨੇ ਟਾਈਮ ਬਹੁਤ ਹੋ ਗਿਆ, 5 ਤੋਂ ਉੱਤੇ ਹੋ ਗਿਆ। ਮੈंने ਤੜਕਾ ਲਾ ਦਿਆ ਤੇ ਘਿਓ ਵੀ ਪਾਉਣ ਵਾਲਾ ਗਾ। ਇਹ ਨਾ ਆਪਾਂ ਹੁਣ ਤੜਕਾ ਲਾਉਣਾ ਜਿਹੜਾ, ਪਹਿਲਾਂ ਤਾਂ ਮੈਂ ਤੇਲ ਦਾ ਹੀ ਲਾਉਂਦੀ ਹੁੰਦੀ ਸੀਗੀ। ਹੁਣ ਇਹ ਨਾ ਮੇਰੀ ਭਾਣਜੀ ਦਾ ਵਿਆਹ ਨਹੀਂ ਹੋਇਆ ਸੀਗਾ, ਉਹਨਾਂ ਦੇ ਨਾ ਮੇਰੀ ਭੈਣ ਕੇ ਇਹ ਪਿਆ ਸੀਗਾ ਰਿਫੈਂਡ ਦਾ ਗੇਲਣ, ਉਹਦੇ ਵਿੱਚ ਆਹ ਤਲਿਆ ਹੋਇਆ ਸੀਗਾ ਵੀ ਉਹਨਾਂ ਨੇ ਦੂਸਰਾ ਬਣਾਇਆ ਸੀਗਾ ਮੀਟ ਵਗੈਰਾ ਲਾ ਲਓ ਚਿਕਨ ਵਿਆਹ 'ਚ ਪੈਲਸ 'ਚ, ਉਹ ਉਹਨਾਂ ਨੇ ਤਲਿਆ ਸੀ ਪਤਾ ਨਹੀਂ ਕਿਵੇਂ ਹਲਵਾਈਆਂ ਨੇ।
ਤੇ ਤਲ ਕੇ ਉਹ ਘਿਓ ਪਤਾ ਨਹੀਂ ਇਹੀ ਰੱਖ ਲਿਆ ਉਹਨਾਂ ਨੇ ਕਿਵੇਂ ਸੀਗਾ। ਫਿਰ ਉਹਨਾਂ ਦਾ, ਮੇਰੀ ਭੈਣ ਦਾ ਤੇ ਭਣੋਈਏ ਦਾ ਅੰਮ੍ਰਿਤ ਛਕਿਆ ਹੋਇਆ, ਉਹ ਲਾ ਨਹੀਂ ਸਕਦੇ ਸੀ ਤਾਂ ਤੜਕਾ। ਉਹਨਾਂ ਨੇ 5 ਲੀਟਰ ਵਾਲਾ ਗੇਲਣ ਸਾਨੂੰ ਦੇਤਾ, ਚੁਕਾ ਤਾ, ਕਹਿੰਦੇ ਵੀ ਡੋਲਾਂਗੇ ਜਾਂ ਕਿਸੇ ਨੂੰ ਹੋਰ ਹਨਾ ਕਿਹਨੂੰ ਦੇਵਾਂਗੇ, ਤੇ ਵੀ ਤੁਸੀਂ ਲੈ ਜਾਓ ਜੇ ਤੁਸੀਂ ਤੜਕਾ ਲਾ ਲਿਆ ਕਰੋ। ਮੈਂ ਕਿਹਾ ਚੱਲ ਅਸੀਂ ਲਾ ਲਾਂਗੇ, ਓਨਾ ਚਿਰ ਆਪਣਾ ਤੇਲ ਦੀ ਬਚਤ ਹੋ ਜੂ, ਨਾਲੇ ਵੀ ਅਸੀਂ ਤਾਂ ਚੱਲ ਖਾ ਲੈਂਦੇ ਹਾਂ ਨਾ, ਸਾਡਾ ਕਿਹੜਾ ਅੰਮ੍ਰਿਤ ਛਕਿਆ ਹੈਗਾ। ਸਬਜ਼ੀ ਬਹੁਤ ਸਵਾਦ ਬਣਦੀ ਹੈ। ਇਹਦੇ ਵਿੱਚ ਵੀ ਮੀਟ ਨਾ ਕੱਚਾ ਕੱਢਿਆ ਹੋਇਆ ਹੈਗਾ ਤਲ ਕੇ, ਜਿਵੇਂ ਆਪਾਂ ਕੱਚੇ ਪਕੌੜੇ ਕੱਢ ਲੈਂਦੇ ਹਾਂ। ਬਾਅਦ ਚ ਪਤਾ ਨਹੀਂ ਇਹ ਕੰਮ ਨਹੀਂ ਆਉਂਦਾ ਕਿਵੇਂ, ਹਲਵਾਈ ਕੀ ਕਰਦੇ ਨੇ ਇਹਦਾ ਵੀ ਕੇਰਾਂ ਕੱਢ ਕੇ ਫਿਰ ਇਹਨੂੰ ਕੰਮ ਨਹੀਂ ਆਉਂਦਾ ਬਾਅਦ ਚ। ਸਬਜ਼ੀ ਬਹੁਤ ਸਵਾਦ ਬਣਦੀ ਹੈ ਇਹਦੇ ਨਾਲ। ਹੋ ਗਏ ਮੈਨੂੰ 8-10 ਦਿਨ ਇਹਦਾ ਤੜਕਾ ਲਾਉਂਦੀ ਨੂੰ ਹੁਣ। 5 ਲੀਟਰ ਵਾਲਾ ਗੇਲਣ ਹੈਗਾ। ਚਲ ਇਸ ਤੜਕਾ ਲਾ ਲਿਆ ਕਰਾਂਗੇ। ਜਿਹੜਾ ਹੋਰ ਰਿਫਾਈਂਡ ਹੁੰਦਾ ਹੁੰਦਾ ਸੀ, ਕਦੇ ਰਿਫਾਈਂਡ ਵਰਤਿਆ ਨਹੀਂ, ਕੱਚਾ ਜਿਹਾ ਹੁੰਦਾ, ਸਮੈਲ ਜਿਹੀ ਆਉਂਦੀ ਹੈ। ਇੱਕ ਵਾਰੀ ਅਸੀਂ ਲਿਆਏ ਸੀਗੇ ਵੀ ਪਰੌਂਠੇ ਪਰੌਂਠੇ 'ਚ ਵੀ ਹੋਰੂ ਲੱਗਿਆ ਕਰੇ, ਕੋਈ ਖੁਸ਼ ਨਹੀਂ ਸੀਗੇ ਖਾ ਕੇ ਇਹਦਾ ਤੜਕਾ ਜਾਂ ਪਰੌਂਠੇ। ਤੇ ਹੁਣ ਮੈਂ ਇਹ ਤਾਂ ਪਤਾ ਨਹੀਂ ਇਹਦੇ ਵਿੱਚ ਉਹ ਤਲਿਆ ਹੋਇਆ ਹੈਗਾ, ਇਹ ਤਾਂ ਵਧੀਆ ਕੜਿਆ ਪਿਆ, ਜਮਾ ਲਾਲ ਹੋਇਆ ਪਿਆ ਹੈਗਾ। ਰਿਫਾਈਂਡ ਵਾਲਾ ਤਾਂ ਇਹਦਾ ਰੰਗ ਹੀ ਨਹੀਂ ਹੈਗਾ, ਨਹੀਂ ਰਿਫਾਈਂਡ ਤਾਂ ਚਿੱਟਾ ਜਿਹਾ ਹੁੰਦਾ ਗਾ, ਇਹ ਤਾਂ ਲਾਲ ਲਾਲ ਹੋਇਆ ਹੋਇਆ, ਕੜਿਆ ਹੋਇਆ ਜਮਾ। ਇਹ ਚੋਂ ਕੋਈ ਇੱਕ ਚਿਆਨ ਜਿਹੀ ਨਹੀਂ ਆਉਂਦੀ ਹੈਗੀ। ਨਹੀਂ ਰਿਫਾਈਂਡ ਤਾਂ ਸਾਨੂੰ ਤਾਂ ਵਧੀਆ ਲੱਗਦਾ ਹੁੰਦਾ। ਮੈਂ ਉਹਨੂੰ ਆਖਿਆ, ਮੈਂ ਕਿਹਾ ਚੱਲ ਸਾਨੂੰ ਦੇ ਦਿਓ, ਅਸੀਂ ਦੇਖ ਲਾਂਗੇ ਤੜਕਾ ਲਾ ਕੇ, ਵਧੀਆ ਬਣਦੀ ਹੈ ਸਬਜ਼ੀ, ਕੋਈ ਸਮੈਲ ਸਮੁੱਲ ਜਿਹੀ ਵੀ ਨਹੀਂ ਆਉਂਦੀ। ਜੇ ਆਪਾਂ ਕਹੀਏ ਵੀ ਮੀਟ ਦੀ ਸਮੈਲ ਆਉਂਦੀ ਹੈ ਜ਼ਿਆਦਾ, ਐ ਨਹੀਂ ਆਉਂਦੀ ਹੈਗੀ। ਚਲੋ ਜੀ, ਮੈਂ ਲਾ ਲਿਆ ਨੇ ਸਬਜ਼ੀ ਨੂੰ ਤੜਕਾ, ਬਸ ਕੱਦੂ ਦੀ ਦਾਲ ਬਣਾਉਂਦੇ ਆਪਾਂ। ਲੈ ਮੈਨੂੰ ਆ ਤਾਂ ਦੇ ਦੇ। 20 ਰੁਪਏ 20 ਨੇ ਦੋਨਾਂ ਬਹੁਤ ਨਹੀਂ ਪਾਇਆ ਮੈਨੂੰ ਲੱਗਦਾ। ਚੱਲ ਕਰਮਨ ਚੁੰਨੀ ਲੈ ਲੈ,
ਇਹ ਅੰਦਰ ਪਈ ਹੈ।
ਲੈ ਤੂੰ ਚੁੰਨੀ ਆ ਜਾ, ਉਹ ਗੈਸ ਬੰਦ ਕਰ ਦਾਂਗੇ। ਜਿੰਨੀ ਕੁ ਕਸਰ ਆ ਕੇ ਚਲਾ ਦਿਆਂਗੇ, ਫਿਰ ਬਾਹਲੀ ਆ ਕਿਤੇ ਪਾਣੀ ਖਤਮ ਹੋ ਜਾਏ ਦਾਲ। ਉੱਧਰ ਸਾਰੀ ਹੋ ਗਿਆ ਹੁਣ।
ਹੂੰ।
ਨਜ਼ਰ ਦੇਖੋ ਜਗ੍ਹਾ ਵੀ ਦੇਖੋ ਕਿਸੇ ਜਣਾ ਵਧੀਆ ਆਉਂਗਾ ਆਪੇ ਪੀਸੇ।
ਲੈ ਪੈਸੇ ਫੜਾ ਦੇ ਮੈਨੂੰ। ਭੋਗ ਭੋਗ ਦੋ ਹੱਥ ਕਰ ਲਾ।
ਚੱਲ।
ਜੋਤ ਕਿੱਧਰ ਭੱਜ ਗਿਆ?
ਉਹ ਚਾਚੇ ਨਾਲ ਉੱਧਰ।
ਅੱਛਾ, ਕਸ਼ੌਰ ਦਾਸ ਤੇ ਗਏ ਨੇ। ਲੈ ਤੂੰ ਤਾਂ ਲੈ ਲਿਆ ਸੀ ਨਾ? ਇਹ ਸਾਰੇ ਚ ਰਲਾਉਣੀ ਆ।
ਯੈਸ।
ਜੋਤ ਤੇ ਉਹਦਾ ਚਾਚਾ ਗਏ ਨੇ ਕਿ ਅਹਿਮਦਪੁਰ। ਅਹਿਮਦਪੁਰ ਵੀ ਆਪਾਂ ਕਸ਼ੌਰ ਦਾਸ ਬਾਬੇ ਨੂੰ ਮੰਨਦੇ ਆਂਗੇ, ਉਹ ਉੱਥੇ ਗਏ ਨੇ ਬਦਾਣਾ ਵੰਡਣ ਅੱਜ। ਫਸਲ ਆਈ ਤੋਂ ਹਨਾ ਸਾਰੇ ਬਾਬਿਆਂ ਦਾ ਆਪਾਂ ਦਸਵੰਧ ਕੱਢਦੇ ਆਂਗੇ।
ਆ ਖੰਡਾ ਲਿਆ।
ਖਿੰਡ ਗਿਆ ਕਿਵੇਂ ਜੇ ਲੱਤ ਤਾਂ ਗਰਮੀ ਆ ਗਈ ਤਾਂ ਹੀ ਖਿੰਡ ਗਿਆ। ਇਹ ਹਨੂਮਾਨ ਤੋਂ ਤਿਲਕ ਲਾਤਾ ਹਰਮਨ ਨੇ ਮੇਰੇ, ਹਨੂਮਾਨ ਤੇ ਰੱਖਿਆ ਪਿਆ ਹੁੰਦਾ ਲਾਉਣ ਨੂੰ। ਮੈਂ ਤਾਂ ਕਿਹਾ ਸੀ ਮੱਝਾਂ ਦੇ ਲਾਉਣ ਨੂੰ ਲਾ ਲਾਂਗੇ ਤਿਲ, ਲਾ ਦਾਂਗੇ ਮੱਝਾਂ ਦੇ। ਲਓ ਜੀ, ਟਾਈਮ ਹੋ ਗਿਆ 7:30 ਦਾ। ਰੋਟੀ ਮੈਂ ਬਣਾ ਲਈ ਸੀਗੀ। ਮੈਂ ਨਾ ਥੋੜਾ ਚਿਰ ਇੱਥੇ ਰੈਸਟ ਕਰਨ ਲੱਗ ਗਈ ਸੀਗੀ ਬਾਹਰ। ਕੂਲਰ ਹਜੇ ਆਪਾਂ ਲਾਇਆ ਨਹੀਂ, ਮੰਜੇ ਡਾਹ ਤੇ ਸੀਗੇ। ਮੌਸਮ ਵਧੀਆ ਸੀਗਾ, ਸੋਹਣਾ ਹੈ ਨਹੀਂ ਸੀ ਲੋੜ ਹਜੇ ਹਵਾ ਦੀ। ਰੋਟੀ ਮੈਂ ਬਣਾ ਲਈ ਸੀਗੀ।
ਰਸਤਾ ਚ ਇੰਨਾ ਟਾਈਮ, ਇੰਨਾ ਟਾਈਮ ਲਾਇਆ ਉੱਥੇ ਨਹੀਂ।
ਇਹ ਆਈ ਹੈ ਸਾਡੀ ਮੈਡਮ ਬਾਹਰ ਗੇੜਾ ਦੇ ਕੇ। ਰੂਬੀ ਥੱਕ ਗਈ, ਦੇ ਆਈ ਗੇੜਾ, ਬਾਸੀਆਂ ਲੈਣ ਲੱਗ ਗਿਆ ਕਿ ਲੈ ਰੋਟੀ ਪਾਵਾਂ ਤੈਨੂੰ। ਇਹਨੂੰ ਰੋਟੀ ਪਾ ਦਈਏ ਵਿਚਾਰੀ ਨੂੰ, ਇਹਨੂੰ ਰੋਟੀ ਪਾ ਦਿੰਦੇ ਆ। ਕੱਚੀ ਲੱਸੀ ਪੀਂਦੀ ਹੁੰਦੀ ਹੈ। ਤੇ ਹਰਮਨ ਰੋਟੀ ਖਾ ਗਈ, ਹਰਮਨ ਗਈ ਹੈਗੀ ਟਿਊਸ਼ਨ। ਇਹ ਮੈਂ ਰੋਟੀ ਤੋੜ ਕੇ ਰੱਖੀ ਸੀਗੀ ਰੂਬੀ ਦੀ ਤੇ ਕੱਚੀ ਲੱਸੀ ਮੈਂ ਹੁਣੇ ਬਣਾ ਕੇ ਹਟੀ ਹਾਂ। ਕੱਚੀ ਲੱਸੀ ਬਣਾਉਂਦੀ ਬਣਾਉਂਦੀ ਨਾ ਮੈਂ ਬਾਹਰ ਕੈਮਰਾ ਚੱਕ ਕੇ ਵਗ ਗਈ। ਤੇ ਪਾ ਦਿੰਦੇ ਹੈਗੇ ਆਪਾਂ ਰੂਬੀ ਨੂੰ ਲੱਸੀ ਤੇ ਰੋਟੀ। ਰੋਟੀਆਂ ਤੋੜ ਲਾ। ਲੈ ਰੂਬੀ, ਆ ਪਈ ਰੋਟੀ ਖਾ ਲੈ ਪੁੱਤ। ਛੋਟੀ ਬੁਰਕੀ ਖਾ ਕੇ ਖਾਂਦੀ ਆ ਇਹ ਰੋਟੀ। ਹੁਣ ਥੱਕ ਕੇ ਆਈ ਆ, ਬਾਹਰ ਗੇੜਾ ਦੇ ਕੇ ਆਈ ਹੈਗੀ ਹੁਣ। ਇਹ ਤਾਂ ਬਹੁਤ ਟਾਈਮ ਲਾਈ ਬਾਹਰ। ਜਿੰਨਾ ਚਿਰ ਇਹਨੂੰ ਬਾਹਰ ਅੰਦਰ ਲੈ ਕੇ ਨਹੀਂ ਆਉਂਦੇ, ਫਿਰ ਰੱਜ ਕੇ ਰੋਟੀ ਨਹੀਂ ਖਾਂਦੀ ਹੈਗੀ, ਐਂ ਬੈਠੀ ਰਹਿੰਦੀ ਹੈ ਫਿਰ। ਹੁਣ ਤਾਂ ਕਿਹੜਾ ਥੱਕ ਗਈ, ਆਰਾਮ ਕਰੂ। ਹੈ ਬੱਬੂ, ਆਰਾਮ ਕਰੇਗਾ ਬੱਬੂ ਹੁਣ? ਕਹਿੰਦੇ ਵੀ ਮੈਨੂੰ ਬੁਲਾਉਂਦੀ ਆ। ਮੱਝਾਂ ਦੀ ਲਾਈਟ ਵੀ ਲਾਈ ਹੈਗੀ ਕਿਸੇ ਨੇ ਹਜੇ। ਹਨੇਰਾ ਹੀ ਹਨੇਰਾ ਪਿਆ ਇੱਧਰ।
ਲਾਤੀ ਆਪਾਂ ਮੱਝਾਂ ਦੀ ਲਾਈਟ। ਉਹ ਡੋਲਤੀ ਸਾਰੀ ਲੱਸੀ ਕਾਮਲੀ ਜੀ ਨੇ। ਖੜ ਜਾ, ਵਿੱਚ ਪਾਣੀ ਪਾ ਦਿੰਨੀ ਆ ਥੋੜਾ ਜਿਹਾ ਹੋਰ, ਠੰਡੀ ਵੀ ਜ਼ਿਆਦੇ ਆ ਇਹ। ਲੈ ਖਾ ਲਾ। ਐ ਦੂਰ ਦੂਰ ਲਿਜਾ ਕੇ ਬੁਰਕੀਆਂ ਖਾਊ, ਕਿਵੇਂ ਲੱਸੀ ਡੋਲੀ ਹੈਗੀ ਡੰਗਰ ਜੀ ਨੇ। ਇਹ ਲੱਸੀ ਜਿਹੜੀ ਬਣਾਈ ਹੈ ਮੈਂ ਫਰਿੱਜ 'ਚ ਰੱਖ ਦੇਣੀ ਨੇ, ਗਰਮ ਜੀ ਹੋ ਜੂਗੀ। ਮੈਂ ਵੀ ਨਹੀਂ ਹਜੇ ਰੋਟੀ ਖਾਧੀ, ਹਰਮਨ ਰੋਟੀ ਖਾ ਕੇ ਟਿਊਸ਼ਨ ਵਗ ਗਈ ਤੇ ਜੋਤ ਵੀ ਬਾਹਰ ਆ, ਤੇ ਡੈਡੀ ਪਤਾ ਨਹੀਂ ਕੀ ਕਰੀ ਜਾਂਦੇ ਆ ਬਾਹਰ ਨੇਗੇ, ਤੇ ਕਿੱਥੇ ਖੇਤ ਖੂਤ ਕੰਨੀ ਵਗ ਗਏ ਪਤਾ ਨਹੀਂ। ਜਿੰਨਾ ਚਿਰ ਸਾਰੇ ਰੋਟੀ ਨਾ ਖਾਣ ਫਿਰ ਕੰਮ ਨਹੀਂ ਨਿਬੜਦਾ। ਮੈਂ ਤਾਂ ਹੁਣ ਨਾ ਉਹਦੀ ਰੋਟੀ ਪਾਉਣੀ ਆ, ਕੰਮ ਨਹੀਂ ਬਣਦਾ ਓਨਾ ਚਿਰ। ਮੈਂ ਫਿਰ ਆਪਦਾ ਦੂਜਾ ਕੰਮ ਕਰਨ ਤੇ ਹੋਈ, ਭਾਂਡੇ ਭੂੰਡੇ ਮਾਂਜ ਦੂੰਗੀ, ਉਹਨਾਂ ਨੂੰ ਰੋਟੀ ਫੜਾ ਦੂੰਗੀ। ਘਿਓ ਗਰਮ ਕਰਨ ਵਾਲਾ। ਮੇਰਾ ਤਾਂ ਜੀ ਆਕਿਆ ਪਿਆ ਕੱਦੂ ਦੀ ਸਬਜ਼ੀ ਤੋਂ, ਜੀ ਨਹੀਂ ਕਰਦਾ। ਜੋਤ ਦੀ ਮਾਰੀ ਬਣਾ ਲੈਂਦੀ ਹਾਂ ਮੈਂ, ਉਹ ਖੁਸ਼ ਹੋ ਕੇ ਖਾ ਲੈਂਦਾ ਹੈਗਾ ਕੱਦੂ ਦੀ ਸਬਜ਼ੀ। ਜੋਤ ਖੁਸ਼ ਹੋ ਕੇ ਖਾਂਦਾ। ਮੈਂ ਫਲੈਸ਼ ਲਾਉਣੀ ਫੇਰ ਭੁੱਲ ਜਾਂਦੀ ਹਾਂ ਵੀਡੀਓ ਬਣਾਉਣ ਵਾਲੇ ਵੇਲੇ। ਦੋ ਰੋਟੀਆਂ ਖਾ ਲੈਂਦੀ ਹਾਂ, ਭੁੱਖ ਜੀ ਮੈਨੂੰ ਵੀ ਨਹੀਂ ਹੈਗੀ ਚੰਗੀ ਤਰ੍ਹਾਂ। ਜਿੰਨਾ ਚਿਰ ਸਾਰੇ ਰੋਟੀ ਨਹੀਂ ਖਾਂਦੇ ਕੰਮ ਨਹੀਂ ਨਿਬੜਦਾ। ਲਓ ਜੀ, ਮੈਂ ਤਾਂ ਲੈ ਕੇ ਜਾਂਦੀ ਹਾਂ ਆਪਦੀ ਰੋਟੀ ਬਾਹਰੇ, ਬੈਠ ਕੇ ਖਾਂਦੀ ਹਾਂ। ਕੂਲਰ ਮੈਂ ਹਜੇ ਨਹੀਂ ਲਾਉਂਦੀ ਹੈਗੀ। ਅੱਜ ਨਾ ਮੌਸਮ ਠੰਡਾ ਹੈਗਾ, ਪਰ ਮੀਂਹ ਪਿਆ ਹੋਇਆ ਹੈ ਨਾ, ਹਜੇ ਬਹੁਤ ਵਧੀਆ ਮੌਸਮ ਹੈਗਾ। ਤੇ ਹਜੇ ਵੀ ਅੱਜ ਵੀ ਬੱਦਲਵਾਈ ਹੈਗੀ। ਮੇਰੇ ਪਿੰਡ ਤਾਂ ਅੱਜ ਇੰਨਾ ਮੀਂਹ ਪਿਆ, ਬਹੁਤ ਜ਼ਿਆਦਾ ਮੀਂਹ ਪਿਆ। ਲੈ ਜਾਂਦੇ ਆਪਦੀ ਲੱਸੀ, ਰੋਟੀ ਖਾਣੀ ਆ। ਲਓ ਜੀ, ਮੈਂ ਰੋਟੀ ਪਾ ਲਈ ਹੈਗੀ, ਬਹਿ ਗਈ ਮੈਂ ਮੰਜੇ ਤੇ। ਕੂਲਰ ਮੈਂ ਹਜੇ ਲਾਇਆ ਨਹੀਂ ਹੈਗਾ, ਕੂਲਰ ਹਜੇ ਢਕਿਆ ਪਿਆ ਹੈਗਾ। ਖਾ ਲਾ ਰੂਬੀ ਰੋਟੀ? ਆ ਗਿਆ ਰੋਟੀ ਹੁਣ ਦੱਸ।
ਦਾਲ ਕਾਹਦੀ?
ਕੱਦੂ ਦੀ, ਤੇਰੀ ਮਾਰੇ ਕੱਦੂ ਦੀ ਬਣਾਈ ਹੈ।
ਖੜ ਜਾ। ਖੜ।
ਕਿ ਮੈਂ ਖਾ ਲਾ ਬਸ, ਮੈਂ ਰੋਟੀ ਪਾਈ ਬੈਠੀ ਆ, ਵੀ ਦੱਸ ਫਿਰ ਮੈਨੂੰ, ਫਿਰ ਤਾਂ ਮੈਂ ਲੱਗ ਜੂ ਖਾਣ।
ਖਾ।
ਹੈਂ?
ਡੈਡੀ ਕਿੱਥੇ ਹੈ?
ਪਤਾ ਨਹੀਂ ਕਿਹੜਾ ਖੇਤ ਕਿਹੜਾ ਦਿਆ, ਗੰਢੇ ਲਿਆ ਸੀਗਾ। ਸਕੂਟਰੀ ਤੇ ਖੜਾਇਆ ਕਿੱਦਾਂ, ਕਿੱਧਰ ਵਗ ਗਿਆ?
ਮੈਨੂੰ ਦੁੱਧ ਭਰ ਕੇ ਗਿਆ ਸੀ। ਕਿ ਲਿਆਏ?
ਲਿਆਉਣਾ। ਲਿਆ ਪਹਿਲਾਂ, ਮੈਂ ਰੋਟੀ ਖਾਂਦੀ ਖਾਂਦੀ ਮੈਂ ਫੇਰ ਪਾਉ ਤੇਰੀ ਰੋਟੀ ਤਾਂ।
ਲਿਆਉਂ ਮੈਂ, ਖੜ ਜਾ।
ਚਲੋ ਜੀ, ਮੈਂ ਖਾਣ ਲੱਗ ਗਈ ਰੋਟੀ ਹੁਣ। ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। Thank you ਤੁਹਾਡਾ ਸਾਰਿਆਂ ਦਾ। ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।